ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਜੋ ਇਹ ਪੰਜਾਬ ਦੇ ਨਾਲ ਲੱਗਦੇ ਸੂਬੇ ਹਿਮਾਚਲ ਦੀ ਸਟੋਰੀ ਹੈ। ਹਿਮਾਚਲ ਦੇ ਇੱਕ ਪਿੰਡ ਵਿੱਚ ਵਾਪਰੀ ਘਟਨਾ, ਜੋ ਕਿ ਇੱਕ ਅੰਧ ਵਿਸ਼ਵਾਸ ਤੇ ਤੰਤਰ ਵਿੱਦਿਆ ਦੇ ਕਾਰਨ ਇੱਕ ਘਰ ਪਰਿਵਾਰ ਦੇ ਵਿੱਚ ਅਜਿਹਾ ਕੁਝ ਹੋਇਆ ਕਿ ਜਿਸ ਨੇ ਉਹਨਾਂ ਦੀ ਸਾਰੀ ਜ਼ਿੰਦਗੀ ਤਹਿਸ ਨਹਿਸ ਕਰਕੇ ਰੱਖ ਦਿੱਤੀ। ਕੀ ਸੀ ਕਹਾਣੀ, ਕੀ ਹੋਇਆ ਸੀ, ਆਪਾਂ ਅੱਗੇ ਚੱਲ ਕੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀਰ ਭੈਣ ਸਾਰੇ ਵੀਡੀਓਜ਼ ਦੇਖਦੇ ਹੋ, ਪਿਆਰ ਦੇ ਰਹੇ ਹੋ ਚੈਨਲ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਵਧੀਆ ਵਧੀਆ ਕਮੈਂਟਸ ਕਰਦੇ ਰਹੋ। ਕਮੈਂਟ ਕਰਦੇ ਹੋ ਤਾਂ ਸਾਨੂੰ ਹੌਸਲਾ ਮਿਲਦਾ। ਜਿਵੇਂ ਅੱਗੇ ਵੀ ਕਹਿਣਾ ਹੁੰਦਾ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਉਹ ਵੀ ਸਾਨੂੰ ਜ਼ਰੂਰ ਦੱਸਿਓ, ਹੈ ਨਾ, ਅਸੀਂ ਅੱਗੇ ਨੂੰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਸਟੋਰੀ ਦੀ ਸ਼ੁਰੂਆਤ ਕਰੀਏ ਤਾਂ ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਹਿਮਾਚਲ ਦੇ ਇੱਕ ਪਿੰਡ ਦੇ ਵਿੱਚੋਂ। ਹਿਮਾਚਲ ਦੇ ਵਿੱਚ ਰਹਿਣ ਵਾਲੀ ਇੱਕ ਲਤਾ ਦੇਵੀ ਨਾਮ ਦੀ ਔਰਤ ਇੱਕ ਦਿਨ ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ। ਬੱਸ ਦੇ ਵਿੱਚ ਜਾਂਦੇ ਜਾਂਦਿਆਂ ਉਹਨੂੰ ਸੀਟ ਨਹੀਂ ਮਿਲਦੀ। ਇੱਕ ਲਛਮਣ ਦਾਸ ਨਾਮ ਦਾ ਵਿਅਕਤੀ ਉਸੇ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ ਤੇ ਉਹਨੇ ਦੇਖਿਆ ਕਿ ਜਦੋਂ ਲਤਾ ਨੂੰ ਖੜੀ ਨੂੰ ਦੇਖਿਆ ਤਾਂ ਉਹਨੇ ਆਪਣੀ ਸੀਟ ਸੀ ਜਿਹੜੀ ਉਹ ਲਤਾ ਦੇ ਲਈ ਛੱਡ ਦਿੱਤੀ ਤੇ ਉਹਨੂੰ ਕਹਿ ਦਿੱਤਾ ਕਿ ਤੁਸੀਂ ਇੱਥੇ ਬੈਠ ਸਕਦੇ ਹੋ। ਤਾਂ ਲਤਾ ਉੱਥੇ ਬੈਠ ਗਈ ਤਾਂ ਆਪਸ ਦੇ ਵਿੱਚ ਉਹ ਥੋੜ੍ਹੀਆਂ ਬਹੁਤੀਆਂ ਗੱਲਾਂ ਸ਼ੁਰੂ ਹੋਈਆਂ। ਗੱਲਾਂ ਉਹਨਾਂ ਦੀਆਂ ਵੱਧਦੀਆਂ ਗਈਆਂ, ਇੱਕ ਦੂਜੇ ਬਾਰੇ ਪਤਾ ਕਰਦੇ ਰਹੇ ਤਾਂ ਪਤਾ ਲੱਗਿਆ ਜਿਹੜੀ ਲਤਾ ਆ ਉਹਦਾ ਵਧੀਆ ਪਰਿਵਾਰ ਆ, ਆਪਣੇ ਘਰ ਪਰਿਵਾਰ ਦੇ ਵਿੱਚ ਰਹਿ ਰਹੀ ਆ, ਵਿਆਹੀ ਹੋਈ ਆ। ਤੇ ਨਾਲ ਹੀ ਜਿਹੜਾ ਲਛਮਣ ਦਾਸ ਸੀ ਉਹਦੇ ਬਾਰੇ ਪਤਾ ਲੱਗਿਆ ਕਿ ਉਹ ਇੱਕ ਕਿਸਮ ਦਾ ਬਾਬਾ ਆ, ਇੱਕ ਕਿਸਮ ਦਾ ਤਾਂਤਰਿਕ ਆ, ਜੋ ਕਿ ਲੋਕਾਂ ਦੇ ਘਰ ਪਰਿਵਾਰਾਂ ਦੇ ਵਿੱਚ ਜਿਹੜੀਆਂ ਅੜਚਨਾਂ ਆਉਂਦੀਆਂ ਉਹਨਾਂ ਨੂੰ ਦੂਰ ਕਰਦਾ। ਉਹ ਇਹੀ ਗੱਲ ਲਤਾ ਨੂੰ ਦੱਸਦਾ। ਤਾਂ ਲਤਾ ਇਹ ਸੁਣ ਕੇ ਉਹਦੇ ਨਾਲ ਆਪਣੇ ਘਰ ਦੀਆਂ ਗੱਲਾਂ ਕਰਨ ਲੱਗ ਜਾਂਦੀ ਆ, ਦੁੱਖ ਸੁੱਖ ਸਾਂਝੇ ਜੋ ਵੀ ਹੈ ਨਾ ਹੁੰਦਾ, ਉਹਨੂੰ ਦੱਸਦੀ ਆ ਆਪਣੀ ਔਕੜਾਂ ਬਾਰੇ। ਤਾਂ ਉਹ ਇੱਕ ਉਹਨੂੰ ਸਲਾਹ ਦੇ ਦਿੰਦਾ ਕਿ ਇੱਕ ਅੱਗੇ ਹੁਣ ਨਰਾਤੇ ਆਉਣ ਵਾਲੇ ਆ। ਦੋ ਹਜ਼ਾਰ ਸੱਤ ਦੀ ਇਹ ਘਟਨਾ ਆ, ਹੈ ਨਾ, ਦੋ ਹਜ਼ਾਰ ਸੱਤ ਦੇ ਉਹਨਾਂ ਟਾਈਮਾਂ ਦੇ ਵਿੱਚ ਅਕਤੂਬਰ ਮਹੀਨਾ ਚੱਲ ਰਿਹਾ ਸੀ ਤੇ ਨਰਾਤੇ ਆਉਣ ਵਾਲੇ ਸੀ। ਉਹਨੂੰ ਕਹਿੰਦਾ ਕਿ ਤੂੰ ਅੱਗੇ ਨਰਾਤਿਆਂ ਦੇ ਵਿੱਚ ਵਰਤ ਰੱਖ ਲਈ ਤੇ ਇੱਕ ਪੂਜਾ ਕਰ ਦੇਵਾਂਗੇ ਆਪਾਂ, ਉਹਦੇ ਨਾਲ ਤੇਰੇ ਸਾਰੇ ਹੱਲ ਹੋ ਜਾਣਗੇ। ਤਾਂ ਉਹ ਬੱਸ 'ਚੋਂ ਫਿਰ ਜਦੋਂ ਆਪਣੇ ਘਰ ਪਹੁੰਚਦੀ ਹੈ, ਘਰ ਆ ਕੇ ਉਹ ਆਪਣੇ ਘਰ ਵਾਲੇ ਨਾਲ ਇਹੀ ਗੱਲ ਕਰਦੀ ਹੈ ਕਿ ਮੈਂ ਅੱਗੇ ਆਉਣ ਵਾਲੇ ਨਰਾਤਿਆਂ ਦੇ ਵਿੱਚ ਇੱਦਾਂ ਦਾ ਵਰਤ ਰੱਖਣਾ, ਮੈਨੂੰ ਬੱਸ ਦੇ ਵਿੱਚ ਇੱਕ ਬਾਬਾ ਮਿਲਿਆ ਸੀ, ਉਹਨੇ ਦੱਸਿਆ ਕਿ ਇੱਦਾਂ ਕਰਕੇ ਇੱਕ ਪੂਜਾ ਕਰਾਉਣੀ ਪੈਣੀ ਹੈ ਤੇ ਆਪਣੇ ਘਰ ਦਾ ਜਿਹੜਾ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ। ਹੁਣ ਜਿਹੜਾ ਉਸਦਾ ਘਰ ਵਾਲਾ ਜਿਸਦਾ ਨਾਮ ਰਾਜਕੁਮਾਰ ਹੁੰਦਾ, ਉਹ ਗੱਲ ਤਾਂ ਮੰਨ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਤੂੰ ਵਰਤ ਵੀ ਰੱਖ ਲਈ ਤੇ ਪੂਜਾ ਵਗੈਰਾ ਵੀ ਕਰ ਲਈ, ਪਰ ਉਹ ਕਹਿੰਦਾ ਕਿ ਆਪਣੇ ਘਰ ਦੇ ਵਿੱਚ ਜਿਹੜੇ ਬਾਕੀ ਮੈਂਬਰ ਨੇ ਫੈਮਿਲੀ ਦੇ, ਉਹ ਸ਼ਰਾਬ ਵਗੈਰਾ ਪੀਂਦੇ ਨੇ ਤੇ ਮੀਟ ਵਗੈਰਾ ਖਾਂਦੇ ਆ ਤੇ ਇੱਥੇ ਤਾਂ ਸਹੀ ਨਹੀਂ ਰਹਿਣਾ, ਕਿ ਤੂੰ ਇੱਦਾਂ ਕਰ ਆਪਣੇ ਜਾ ਕੇ ਪੇਕੇ ਘਰ ਵਰਤ ਰੱਖ ਲਈ, ਕਿਉਂਕਿ ਉਹਦਾ ਜਿਹੜਾ ਪੇਕਾ ਪਰਿਵਾਰ ਹੁੰਦਾ ਉਹ ਵਧੀਆ ਧਾਰਮਿਕ ਲੋਕ ਹੁੰਦੇ ਆ, ਉਹ ਇੱਦਾਂ ਦਾ ਸ਼ਰਾਬ ਸ਼ਰੂਬ ਤੋਂ ਦੂਰ ਹੁੰਦੇ ਆ।
ਤਾਂ ਉਹ ਕਹਿੰਦੀ ਆ ਠੀਕ ਆ, ਆਪਾਂ ਉੱਥੇ ਵਗ ਚੱਲਾਂਗੇ। ਆਪਣੇ ਉਹ ਪੇਕੇ ਪਰਿਵਾਰ ਨਾਲ ਗੱਲ ਕਰਦੀ ਆ, ਉਹ ਵੀ ਮੰਨ ਜਾਂਦਾ ਕਿ ਠੀਕ ਆ, ਤੂੰ ਆ ਜੀ, ਅਸੀਂ ਵੀ ਨਾਲ ਇੱਦਾਂ ਹੀ ਵਰਤ ਰੱਖ ਲਾਂਗੇ ਤੇ ਪੂਜਾ ਵਗੈਰਾ ਕਰ ਲਾਂਗੇ ਆਪਾਂ। ਤਾਂ ਹੁਣ ਉਹ ਆਪਣੇ ਘਰ ਵਾਲੇ ਨੂੰ ਲੈ ਕੇ ਆਪਣੇ ਪੇਕੇ ਚਲੀ ਜਾਂਦੀ ਆ। ਰਾਜਕੁਮਾਰ ਵੀ ਹੁਣ ਉਹਦੇ ਨਾਲ ਉੱਥੇ ਚਲਿਆ ਜਾਂਦਾ। ਉੱਥੇ ਜਾਣ ਤੋਂ ਬਾਅਦ ਉਹ ਫਿਰ ਉਸ ਤਾਂਤਰਿਕ ਨੂੰ, ਲਛਮਣ ਦਾਸ ਨੂੰ ਫੋਨ ਕਰਦੇ ਨੇ ਕਿ ਤੁਸੀਂ ਇੱਥੇ ਆ ਜਾਓ, ਆਪਾਂ ਪੂਜਾ ਇੱਥੇ ਕਰਨੀ ਹੈ। ਤਾਂ ਫਿਰ ਉਹ ਉਹਨਾਂ ਦੇ ਘਰ ਪਹੁੰਚ ਜਾਂਦਾ। ਹੁਣ ਨਰਾਤਿਆਂ ਦੇ ਦਿਨ ਸ਼ੁਰੂ ਹੋ ਜਾਂਦੇ ਆ। ਉਹਨਾਂ ਦੇ ਘਰ ਪਹੁੰਚ ਗਿਆ, ਨਰਾਤਿਆਂ ਦੇ ਉਹ ਵਰਤ ਰੱਖਣਾ ਸ਼ੁਰੂ ਕਰਦੇ ਨੇ। ਉਹਨਾਂ ਦੇ ਜਿਹੜੇ ਪਰਿਵਾਰ, ਉਹਦੇ ਪੇਕਾ ਪਰਿਵਾਰ ਵੀ ਆ, ਉਹ ਵੀ ਵਰਤ ਰੱਖਣ ਵਾਸਤੇ ਮੰਨ ਜਾਂਦਾ, ਉਹ ਵੀ ਵਰਤ ਰੱਖਦਾ ਨਰਾਤਿਆਂ ਦੇ। ਹੁਣ ਉਹ ਜਿੰਨੇ ਵੀ ਨਰਾਤੇ ਲੰਘਦੇ ਆ, ਉਹ ਬੰਦਾ ਉਹਨਾਂ ਦੇ ਘਰ ਹੀ ਰਹਿੰਦਾ ਦੁਸਹਿਰੇ ਤੱਕ। ਹੁਣ ਦੁਸਹਿਰੇ ਨੂੰ ਵੀ ਉਹ ਉੱਥੇ ਹੀ ਰਹਿੰਦਾ ਆ। ਤਾਂ ਤਕਰੀਬਨ ਜਦੋਂ ਨਰਾਤਿਆਂ ਦੇ ਦਿਨ ਚੱਲ ਰਹੇ ਹੁੰਦੇ ਆ, ਤਾਂ ਇੱਕ ਦਿਨ ਉਹ ਉਹਦੇ ਪਿਤਾ ਨੂੰ ਕਹਿੰਦਾ, ਜਿਹੜਾ ਉਹਦਾ ਬਾਪ ਹੁੰਦਾ ਲਤਾ ਦਾ, ਕਿ ਤੁਹਾਡੇ ਘਰ ਦੇ ਪਿੱਛੇ ਜਿਹੜਾ ਵਿਹੜਾ ਆ, ਇਹਦੇ ਵਿੱਚ ਇੱਕ ਕੋਈ ਪੁਰਾਣਾ ਮੰਦਿਰ ਹੈ ਤੇ ਤੁਸੀਂ ਇਹਨੂੰ ਉੱਥੋਂ ਪੱਟੋ ਤੇ ਇਹਦੇ ਵਿੱਚੋਂ ਨਾ ਕੋਈ ਮੂਰਤੀ ਨਿਕਲੂਗੀ। ਉਹ ਮੂਰਤੀ ਨੂੰ ਕੱਢ ਕੇ ਜਦੋਂ ਤੁਸੀਂ ਕੱਢੋਗੇ ਤਾਂ ਇਹਦੇ ਵਿੱਚ ਆਪਾਂ ਇੱਥੇ ਮੰਦਿਰ ਬਣਾਵਾਂਗੇ, ਉਹਨੂੰ ਬਾਹਰ ਸਥਾਪਿਤ ਕਰਾਂਗੇ। ਉਹ ਜਗ੍ਹਾ ਵੀ ਦੱਸਦਾ ਉਹਨੂੰ ਕਿ ਇੱਥੋਂ ਕੁ ਮੂਰਤੀ ਨਿਕਲੂਗੀ। ਤਾਂ ਉਹ ਰਾਤ ਨੂੰ ਉਹਨੂੰ ਖੁਦਾਈ ਦੇ ਲਈ ਲਾ ਦਿੰਦਾ, ਜਿਹੜਾ ਰਾਜਕੁਮਾਰ ਆ ਉਹਦੇ ਸਹੁਰੇ ਨੂੰ ਤੇ ਲਤਾ ਦੇ ਬਾਪ ਨੂੰ। ਹੁਣ ਉਹ ਰਾਤ ਨੂੰ ਉੱਥੋਂ ਪੱਟਣਾ ਸ਼ੁਰੂ ਕਰ ਦਿੰਦਾ, ਟੋਆ ਵਗੈਰਾ ਪੱਟਦਾ, ਲੱਭਦਾ ਰਹਿੰਦਾ। ਤਾਂ ਅਚਾਨਕ ਉਹਦੇ ਹੱਥ ਇੱਕ ਪੱਥਰ ਲੱਗਦੇ ਨੇ। ਉਹ ਜਦੋਂ ਪੱਟ ਰਿਹਾ ਤਾਂ ਨੀਚੋਂ ਇੱਕ ਪੱਥਰ ਜਿਹੇ ਨਿਕਲਦੇ ਆ। ਤਾਂ ਉਹ ਉਹਨੂੰ ਤਾਂਤਰਿਕ ਨੂੰ ਉਹਨੂੰ ਦਿਖਾਉਂਦਾ ਆ ਕਿ ਲਛਮਣ ਦਾਸ ਨੂੰ, ਦੇਖ ਵੀ ਆਹ ਨਿਕਲਿਆ। ਤਾਂ ਉਹ ਕਹਿੰਦਾ ਵੀ ਇਹੀ ਨੇ, ਤੂੰ ਇਹਨਾਂ ਨੂੰ ਕੱਢ ਲਿਆ, ਆਪਾਂ ਇਹਨਾਂ ਨੂੰ ਪੂਜਾ ਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ ਆਪਾਂ ਪੂਜਾ ਕਰਦੇ ਹਾਂ, ਵੀ ਉੱਥੇ ਰੱਖ ਕੇ ਆਪਾਂ ਇਹਨਾਂ ਦੀ ਪੂਜਾ ਕਰਾਂਗੇ, ਉਸ ਤੋਂ ਬਾਅਦ ਇਹਨੂੰ ਸਥਾਪਿਤ ਕਰਾਂਗੇ। ਉਹ ਗੱਲ ਮੰਨ ਲੈਂਦੇ ਆ, ਉਹਨਾਂ ਨੂੰ ਕੱਢਦੇ ਆ, ਪੱਥਰਾਂ ਨੂੰ ਧੋਂਦੇ ਆ, ਧੋ ਕੇ ਆਪਣਾ ਪੂਜਾ ਰੂਮ 'ਚ ਰੱਖ ਲੈਂਦੇ ਆ। ਉੱਥੇ ਉਹ ਪੂਜਾ ਕਰਨੀ ਸਟਾਰਟ ਕਰ ਦਿੰਦੇ ਆ ਉਹਨਾਂ ਦੀ। ਹੁਣ ਸਮਾਂ ਲੰਘਦਾ, ਦੋ ਤਿੰਨ ਦਿਨ ਹੋਰ ਲੰਘਦੇ ਆ, ਨਰਾਤੇ ਨੇ ਜਿਹੜੇ ਉਹ ਕੰਪਲੀਟ ਹੋ ਜਾਂਦੇ ਆ। ਉਹ ਹਾਲੇ ਵੀ ਉਹਨਾਂ ਦੇ ਘਰ ਦੇ ਵਿੱਚ ਹੀ ਰਹਿੰਦਾ। ਨਰਾਤਿਆਂ ਤੋਂ ਬਾਅਦ ਅਗਲਾ ਦੁਸਹਿਰੇ ਦਾ ਦਿਨ ਆਉਂਦਾ, ਦੁਸਹਿਰਾ ਵੀ ਲੰਘ ਜਾਂਦਾ, ਉਹ ਫੇਰ ਵੀ ਨਹੀਂ ਜਾਂਦਾ। ਹੁਣ ਦੁਸਹਿਰੇ ਤੋਂ ਅਗਲਾ ਦਿਨ ਆਉਂਦਾ ਬਾਈ ਅਕਤੂਬਰ ਦੋ ਹਜ਼ਾਰ ਸੱਤ ਦਾ ਦਿਨ। ਤਾਂ ਸਾਰਾ ਪਰਿਵਾਰ ਇਕੱਠਾ ਬੈਠਾ ਹੁੰਦਾ, ਸਾਰੇ ਗੱਲਾਂ ਮਾਰ ਰਹੇ ਹੁੰਦੇ ਆ। ਤਾਂ ਅਚਾਨਕ ਹੀ ਜਿਹੜੀ ਲਤਾ ਆ, ਉਹ ਬੈਠੀ ਬੈਠੀ ਆਪਣੇ ਵਾਲਾਂ ਨੂੰ ਖੰਡਿਆਉਣ ਲੱਗ ਜਾਂਦੀ ਹੈ, ਆਪਣੇ ਵਾਲਾਂ 'ਚ ਹੱਥ ਮਾਰਨ ਲੱਗ ਜਾਂਦੀ ਹੈ, ਉਹ ਸਿਰ ਨੂੰ ਘੁਮਾਉਣ ਲੱਗ ਜਾਂਦੀ ਹੈ ਤੇ ਜਿਹੜੇ ਆਪਣੇ ਹੱਥ ਨੇ ਦੱਬ ਦੱਬ ਕੇ ਜ਼ੋਰ ਨਾਲ ਉਹ ਧਰਤੀ ਨਾਲ ਮਾਰਨੇ ਸਟਾਰਟ ਕਰ ਦਿੰਦੀ ਹੈ। ਹੁਣ ਜਦੋਂ ਉਹ ਧਰਤੀ ਨਾਲ ਦੱਬ ਕੇ ਹੱਥ ਮਾਰਦੀ ਹੈ, ਇੱਦਾਂ ਦਾ ਬਿਹੇਵ ਕਰਦੀ ਹੈ, ਅਜੀਬ ਹਰਕਤਾਂ ਕਰਨ ਲੱਗ ਜਾਂਦੀ ਹੈ, ਤਾਂ ਸਾਰੇ ਘਰ ਦੇ ਮੈਂਬਰ ਨੇ ਜਿਹੜੇ ਉਹ ਡਰ ਜਾਂਦੇ ਆ। ਉਹ ਸੋਚਦੇ ਆ ਵੀ ਇਹਨੂੰ ਅਚਾਨਕ ਬੈਠੀ ਬੈਠੀ ਨੂੰ ਕੀ ਹੋ ਗਿਆ, ਕਿਉਂਕਿ ਇੱਦਾਂ ਜੇ ਕੋਈ ਆਪਣੇ ਵੀ ਕੋਈ ਬੈਠਾ ਹੋਵੇ, ਅਚਾਨਕ ਚਾਰ ਬੰਦੇ ਬੈਠਣ, ਵਿੱਚੋਂ ਇੱਕ ਇੱਦਾਂ ਹਰਕਤਾਂ ਕਰਨ ਲੱਗ ਜਾਏ, ਓਬਵੀਅਸ ਆ ਡਰ ਲੱਗਣਾ ਹੀ ਹੈ। ਤਾਂ ਜਦੋਂ ਡਰਦੇ ਆ ਤਾਂ ਜਿਹੜਾ ਉਹ ਤਾਂਤਰਿਕ ਬੈਠਾ ਹੁੰਦਾ ਲਛਮਣ ਦਾਸ, ਉਹ ਉਹਨਾਂ ਨੂੰ ਕਹਿੰਦਾ ਕਿ ਕੁਛ ਨਹੀਂ, ਵੀ ਇਹਦੇ 'ਤੇ ਤਾਂ ਕੋਈ ਭੂਤ ਦਾ ਸਾਇਆ ਆ ਗਿਆ, ਇਹਦੇ ਅੰਦਰ ਕੋਈ ਭੂਤ ਆ ਗਈ ਜਾਂ ਕੋਈ ਓਪਰੀ ਸ਼ੈ ਆ ਗਈ, ਇੱਦਾਂ ਉਹਨਾਂ ਨੂੰ ਡਰਾ ਦਿੰਦਾ।
ਉਹ ਕਹਿੰਦੇ ਆ ਫਿਰ ਹੁਣ ਇਹਦਾ ਕੀ ਹੱਲ ਆ? ਉਹ ਕਹਿੰਦਾ ਕਿ ਮੇਰੇ ਕੋਲ ਸਾਰੇ ਹੱਲ ਹੈਗੇ ਆ, ਮੈਂ ਇਹਦਾ ਇਲਾਜ ਕਰ ਦਿੰਦਾ, ਕੋਈ ਚੱਕਰ ਨਹੀਂ। ਤਾਂ ਉਹ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿੰਦਾ, ਮੰਤਰ ਮੁੰਤਰ ਜੇ ਪੜ੍ਹਦਾ ਆਪਣੇ, ਕਾਫੀ ਟਾਈਮ ਲੰਘਾ ਦਿੰਦਾ। ਫਿਰ ਉਹਨੇ ਘਰਦਿਆਂ ਨੂੰ ਕਹਿੰਦਾ ਕਿ ਇਹਨੂੰ ਰਾਤ ਨੂੰ ਪੂਜਾ ਵਾਲੇ ਕਮਰੇ ਦੇ ਵਿੱਚ ਰੱਖਣਾ ਪੈਣਾ, ਇਹਦਾ ਉੱਥੇ ਇਲਾਜ ਹੋਊਗਾ। ਉਹ ਘਰਦੇ ਮੰਨ ਜਾਂਦੇ ਆ ਕਿ ਠੀਕ ਆ, ਤੂੰ ਜਿਵੇਂ ਦੇਖ ਲੈ ਜਿਵੇਂ ਕਰਨਾ ਆ। ਇੰਨੇ ਦਿਨ ਹੋ ਗਏ ਹੁੰਦੇ ਆ ਉਹਨੂੰ ਘਰ ਦੇ ਵਿੱਚ ਰਹਿੰਦਾ, ਵਿਸ਼ਵਾਸ ਬਣਾ ਲੈਂਦਾ ਉਹ। ਤਾਂ ਜਦੋਂ ਰਾਤ ਹੁੰਦੀ ਆ, ਉਹ ਰਾਤ ਨੂੰ ਲਤਾ ਤੇ ਮੰਤਰ ਮੁੰਤਰ ਜੇ ਮਾਰਦਾ ਆਪਣੇ, ਤੇ ਰਾਤ ਨੂੰ ਫਿਰ ਉਹਨੂੰ ਚਿਮਟਿਆਂ ਤੇ ਸੰਗਲਾਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੰਦਾ। ਜਦੋਂ ਨੌ ਦਸ ਕੁ ਵੱਜਦੇ ਆ ਨਾ, ਉਹਨੂੰ ਕੁੱਟਣਾ ਸਟਾਰਟ ਕਰ ਦਿੰਦਾ। ਹੁਣ ਜਦੋਂ ਉਹਨੂੰ ਕੁੱਟਦਾ, ਉਹ ਗਾਹ ਪਾਉਂਦੀ ਆ, ਚੀਕਾਂ ਮਾਰਦੀ ਆ। ਉਹ ਪਹਿਲਾਂ ਬੌਲਿਆਂ ਜਿਹਾ ਵਾਂਗ ਬਿਹੇਵ ਕਰਦੀ, ਹੁਣ ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈ। ਤਾਂ ਇਹ ਸੁਣ ਕੇ ਸਾਰੇ ਘਰ ਦੇ ਮੈਂਬਰ ਉੱਥੇ ਪਹੁੰਚ ਜਾਂਦੇ ਆ, ਲਤਾ ਦਾ ਭਾਈ, ਉਹਦਾ ਬਾਪ, ਮਾਂ ਤੇ ਇੱਕ ਉਹਦੀ ਭੈਣ ਹੁੰਦੀ ਆ ਲਤਾ ਦੀ, ਤੇ ਉਹਦਾ ਘਰ ਵਾਲਾ। ਜਦੋਂ ਆ ਕੇ ਉਹ ਦੇਖਦੇ ਆ ਵੀ ਇਹ ਇੱਦਾਂ ਕੁੱਟਮਾਰ ਕਰ ਰਿਹਾ, ਤਾਂ ਉਹ ਕਹਿੰਦੇ ਆ ਵੀ ਤੂੰ ਇਹ ਕੀ ਕਰ ਰਿਹਾ? ਉਹ ਕਹਿੰਦਾ ਵੀ ਇਹਦੇ ਵਿੱਚ ਭੂਤ ਆ ਜਿਹੜੀ ਉਹ ਬਹੁਤ ਤਕੜੀ ਹੈ, ਇੱਦਾਂ ਕਾਬੂ ਨਹੀਂ ਆਉਣੀ, ਉਹਨੂੰ ਕੁੱਟਣਾ ਹੀ ਪੈਣਾ, ਵੀ ਇਹ ਜਿਹੜੀਆਂ ਸੱਟਾਂ ਨੇ ਲਤਾ ਦੇ ਨਹੀਂ ਲੱਗ ਰਹੀਆਂ, ਇਹ ਤਾਂ ਭੂਤ ਦੇ ਲੱਗ ਰਹੀਆਂ ਨੇ। ਉਹਨੂੰ ਆਪਣੀਆਂ ਗੱਲਾਂ 'ਚ ਲਾ ਲੈਂਦਾ ਉਹ। ਉਹ ਮੰਨ ਜਾਂਦੇ ਆ। ਉਹਨਾਂ ਨੂੰ ਕਹਿੰਦਾ ਤੁਸੀਂ ਵਿੱਚ ਨਾ ਆਓ, ਨਹੀਂ ਤੁਹਾਡਾ ਵੀ ਨੁਕਸਾਨ ਹੋ ਸਕਦਾ, ਵੀ ਤੁਸੀਂ ਪੈ ਜਾਓ, ਕੋਈ ਚੱਕਰ ਨਹੀਂ। ਉਹ ਜਦੋਂ ਗਿਆਰਾਂ ਸਾਢੇ ਗਿਆਰਾਂ ਹੁੰਦੇ ਆ ਤਾਂ ਉਹ ਬਾਹਰ ਆ ਕੇ ਉਹਨਾਂ ਨੂੰ ਕਹਿੰਦਾ ਵੀ ਉਹਦੇ ਵਿੱਚੋਂ ਭੂਤ ਮੈਂ ਕੱਢਤਾ, ਹੁਣ ਠੀਕ ਆ, ਉਹ ਪਈ ਆ, ਵੀ ਆਪਾਂ ਹੁਣ ਸਵੇਰੇ ਦੇਖਾਂਗੇ, ਵੀ ਹੁਣ ਉਹ 'ਚ ਭੂਤ ਨਹੀਂ ਆਉਣਾ। ਤਾਂ ਜਦੋਂ ਅਗਲੀ ਸਵੇਰ ਹੁੰਦੀ ਆ, ਤੇਈ ਅਕਤੂਬਰ ਦੀ ਸਵੇਰ ਹੈ, ਤਾਂ ਜਦੋਂ ਸਵੇਰੇ ਉੱਠ ਕੇ ਦੇਖਦੇ ਆ ਉਹਨੂੰ ਵੀ ਇਹ ਕਿਵੇਂ ਜੇ ਪਈ ਹੈਗੀ, ਉਹ ਥੋੜ੍ਹੀ ਜਿਹੀ ਮਤਲਬ ਕਿ ਬੇਹੋਸ਼ੀ ਦੀ ਹਾਲਤ 'ਚ ਹੁੰਦੀ, ਉਹਨੂੰ ਉਠਾਲਦੇ ਆ, ਉਹ ਉੱਠ ਤਾਂ ਖੜ੍ਹਦੀ ਆ, ਠੀਕ ਵੀ ਹੋ ਜਾਂਦੀ ਆ, ਪਰ ਉਹ ਸੁੰਨ ਸੁੰਨ ਜਿਹੀ ਰਹਿੰਦੀ ਆ ਸਾਰਾ ਦਿਨ। ਸਾਰਾ ਦਿਨ ਉਹ ਕਿਸੇ ਨਾਲ ਬਾਹਲਾ ਬੋਲਦੀ, ਕੋਈ ਖਾਂਦੀ ਪੀਂਦੀ ਨਹੀਂ, ਉੱਦਾਂ ਹੀ ਬੈਠੀ ਜਿਹੀ ਰਹਿੰਦੀ ਆ। ਤਾਂ ਫਿਰ ਸ਼ਾਮ ਹੁੰਦੀ ਆ ਜਦੋਂ ਦੁਬਾਰਾ ਤੋਂ, ਸ਼ਾਮ ਨੂੰ ਉਹ ਫੇਰ ਉੱਦਾਂ ਹੀ ਕਰਨ ਲੱਗ ਜਾਂਦੀ ਆ, ਉੱਦਾਂ ਹੀ ਵਾਲ ਖੰਡਿਆ ਲੈਂਦੀ ਆ, ਉੱਦਾਂ ਹੀ ਆਪਣੇ ਧਰਤੀ 'ਤੇ ਹੱਥ ਮਾਰਨ ਲੱਗ ਜਾਂਦੀ ਆ। ਉਹ ਫੇਰ ਡਰ ਜਾਂਦੇ ਆ। ਤਾਂ ਫਿਰ ਜਿਹੜਾ ਲਛਮਣ ਦਾਸ ਆ, ਉਹ ਉਹਨਾਂ ਨੂੰ ਫੇਰ ਕਹਿੰਦਾ ਕਿ ਇਹ ਤਾਂ ਫੇਰ ਇਹਦੇ ਉੱਪਰ ਭੂਤ ਦਾ ਸਾਇਆ ਆ ਗਿਆ, ਇਹਦਾ ਚੰਗੀ ਤਰ੍ਹਾਂ ਇਲਾਜ ਕਰਨਾ ਪੈਣਾ। ਉਹ ਫਿਰ ਉਹਨਾਂ ਨੂੰ ਕਹਿੰਦਾ ਕਿ ਅੱਜ ਫੇਰ ਇਹਨੂੰ ਆਪਾਂ ਨੂੰ ਰਾਤ ਨੂੰ ਪੂਜਾ ਰੂਮ 'ਚ ਰੱਖਣਾ ਪੈਣਾ, ਉੱਥੇ ਹੀ ਇਹਦਾ ਮੈਂ ਇਲਾਜ ਕਰੂੰਗਾ। ਤਾਂ ਉਹ ਮੰਨ ਜਾਂਦੇ ਆ। ਉਹ ਉੱਦਾਂ ਹੀ ਫੇਰ ਰਾਤ ਨੂੰ ਉਹਨੂੰ ਕੁੱਟਣਾ ਮਾਰਨਾ ਸਟਾਰਟ ਕਰ ਦਿੰਦਾ। ਹੁਣ ਉਹ ਇੰਨਾ ਜ਼ਿਆਦਾ ਕੁੱਟਦਾ ਮਾਰਦਾ, ਪਹਿਲਾਂ ਉਹ ਰੋਂਦੀ ਆ, ਉਸ ਤੋਂ ਬਾਅਦ ਉਹ ਜਦੋਂ ਅੱਧੀ ਕੁ ਰਾਤ ਹੁੰਦੀ ਹੈ ਤਾਂ ਉਹਨੂੰ ਕਹਿਣ ਲੱਗ ਜਾਂਦੀ ਹੈ ਕਿ ਮੈਂ ਹੁਣ ਠੀਕ ਆ, ਮੈਨੂੰ ਕੁੱਟ ਮਾਰ ਨਾ ਤੂੰ, ਮੈਂ ਬਿਲਕੁਲ ਠੀਕ ਆ, ਮੇਰੇ ਚੋਂ ਭੂਤ ਨਿਕਲ ਗਈ। ਤਾਂ ਉਹਦੇ ਘਰ ਦੇ ਉੱਥੇ ਆਉਂਦੇ ਆ, ਇਹ ਗੱਲ ਸੁਣ ਕੇ ਉਹਨੂੰ ਕਹਿੰਦੇ ਆ ਵੀ ਹੁਣ ਇਹ ਕਹਿ ਰਹੀ ਆ ਠੀਕ ਆ, ਵੀ ਇਹਨੂੰ ਹੁਣ ਤੂੰ ਨਾ ਮਾਰ। ਤਾਂ ਫਿਰ ਜਿਹੜਾ ਲਛਮਣ ਦਾਸ, ਜਿਹੜਾ ਉਹ ਤਾਂਤਰਿਕ ਬਾਬਾ ਹੁੰਦਾ, ਉਹਨਾਂ ਨੂੰ ਕਹਿੰਦਾ ਵੀ ਨਹੀਂ, ਇਹ ਇਹਦੀ ਭੂਤ ਆ, ਜਾਣ ਕੇ ਪਾਗਲ ਬਣਾਉਂਦੀ ਆ, ਤੁਸੀਂ ਵਿੱਚ ਨਾ ਆਓ, ਜੇ ਤੁਸੀਂ ਆਓਗੇ ਤੁਹਾਡੇ ਤੇ ਵੀ ਆ ਸਕਦੀ ਹੈ ਤੇ ਤੁਹਾਡੀ ਡੈਥ ਵੀ ਹੋ ਸਕਦੀ ਹੈ, ਤੁਹਾਡੀ ਮੌਤ ਹੋ ਸਕਦੀ ਹੈ।
ਤਾਂ ਘਰ ਦੇ ਫੇਰ ਡਰ ਜਾਂਦੇ ਆ, ਉਹਨਾਂ ਨੂੰ ਕਹਿੰਦੇ ਕਿ ਤੂੰ ਕਰ ਜੋ ਵੀ ਕਰਨਾ। ਉਹ ਸਾਰੀ ਰਾਤ ਉਹਨੂੰ ਕੁੱਟਦਾ ਮਾਰਦਾ ਜਾਂ ਆਪਣੇ ਤੰਤਰ ਵਿੱਦਿਆ ਜੋ ਵੀ ਕੰਮ ਕਰਦਾ ਸਾਰੀ ਰਾਤ ਕਰੀ ਜਾਂਦਾ ਉੱਦਾਂ ਹੀ। ਅਗਲੀ ਸਵੇਰ ਹੁੰਦੀ ਹੈ, ਜਦੋਂ ਸਾਰੇ ਜਾਣੇ ਸਵੇਰੇ ਹੁਣ ਉੱਠਦੇ ਨੇ, ਉਹ ਦੇਖਦੇ ਨੇ ਕਿ ਜਿਹੜੀ ਉਹ ਲਤਾ ਆ ਉਹ ਸੁੱਤੀ ਪਈ ਹੈ ਤੇ ਆਪਣਾ ਕੰਮ ਕਰਨ ਲੱਗ ਜਾਂਦੇ ਨੇ ਸਾਰੇ ਕਿ ਕੋਈ ਗੱਲ ਨਹੀਂ, ਉੱਠ ਖੜਨਾ ਉਹਨੇ। ਉਹ ਬਾਬਾ ਵੀ ਕਹਿੰਦਾ ਕਿ ਇਹਨੂੰ ਆਰਾਮ ਕਰਨ ਦਿਓ। ਜਦੋਂ ਥੋੜ੍ਹਾ ਜਿਹਾ ਹੋਰ ਟਾਈਮ ਲੰਘਦਾ, ਉਹ ਸੋਚਦੇ ਕਿ ਹੁਣ ਆਪਾਂ ਇਹਨੂੰ ਠਾਲ ਲਈਏ। ਉਹਨੂੰ ਠਾਲਣ ਦੇ ਲਈ ਜਾਂਦੇ ਆ। ਇਹ ਹੁਣ ਚੌਵੀ ਅਕਤੂਬਰ ਦਾ ਦਿਨ ਆ ਗਿਆ ਹੈ ਨਾ। ਚੌਵੀ ਅਕਤੂਬਰ ਨੂੰ ਉਹ ਜਦੋਂ ਉਹਨੂੰ ਸਵੇਰੇ ਠਾਲਣ ਜਾਂਦੇ ਆ ਤਾਂ ਉਹਨੂੰ ਚਾਹ ਪਿਲਾਉਣ ਵਾਸਤੇ ਜਾਂਦੇ ਆ, ਤਾਂ ਉਹ ਕੋਈ ਰਿਸਪੌਂਸ ਨਹੀਂ ਦਿੰਦੀ। ਤਾਂ ਉਹਨੂੰ ਹਿਲਾਉਂਦੇ ਵਗੈਰਾ, ਜਦੋਂ ਉਹ ਦੇਖਦੇ ਆ ਉਹ ਬੇਹੋਸ਼ ਹੋਈ ਪਈ ਹੁੰਦੀ ਆ। ਉਹਨੂੰ ਫਟਾਫਟ ਚੱਕਦੇ ਆ, ਉਹ ਹੌਸਪੀਟਲ ਨੂੰ ਲੈ ਭੱਜ ਜਾਂਦੇ ਆ। ਉਹ ਹੁਣ ਉੱਥੇ ਇੱਕ ਲੋਕਲ ਹੈਲਥ ਸੈਂਟਰ ਹੁੰਦਾ, ਉੱਥੇ ਲੈ ਕੇ ਜਾਂਦੇ ਆ। ਉੱਥੇ ਡਾਕਟਰ ਅਨੂਪ ਕੁਮਾਰ ਨਾਮ ਦਾ ਡਾਕਟਰ ਹੁੰਦਾ, ਉਹ ਉਹਨਾਂ ਨੂੰ ਮਿਲਦਾ, ਉਹਨੂੰ ਚੈੱਕ ਕਰਦਾ। ਜਦੋਂ ਚੈੱਕ ਕਰਦਾ, ਉਹਨਾਂ ਨੂੰ ਦੱਸਦਾ ਕਿ ਇਹਦੀ ਮੌਤ ਹੋ ਚੁੱਕੀ ਹੈ, ਤਾਂ ਮਰੀ ਹੋਈ ਹੈ। ਤਾਂ ਸਾਰੇ ਘਰ ਦੇ ਡਰ ਜਾਂਦੇ ਆ। ਹੁਣ ਜਿਹੜਾ ਬਾਬਾ ਉਹ ਵੀ ਨਾਲ ਹੁੰਦਾ, ਉਹ ਵੀ ਡਰ ਜਾਂਦਾ। ਉਹ ਪਰ ਉੱਥੇ ਇੱਕ ਟ੍ਰਿਕ ਖੇਲਦਾ, ਉਹਨਾਂ ਨੂੰ ਘਰਦਿਆਂ ਨੂੰ ਕਹਿੰਦਾ ਕਿ ਕੁਛ ਨਹੀਂ ਹੋਇਆ, ਤੁਸੀਂ ਇਹਨੂੰ ਘਰੇ ਲੈ ਕੇ ਚੱਲੋ, ਮੈਂ ਇਹਨੂੰ ਠੀਕ ਕਰ ਦੂੰਗਾ। ਤਾਂ ਉਹ ਫੇਰ ਉਹਦੀਆਂ ਗੱਲਾਂ 'ਚ ਆ ਜਾਂਦੇ ਆ, ਉਹਨੂੰ ਘਰੇ ਲੈ ਜਾਂਦੇ ਆ, ਫਿਰ ਦੁਬਾਰਾ ਚੱਕ ਕੇ ਉਹਦੀ ਲਾਸ਼ ਨੂੰ। ਹੁਣ ਘਰੇ ਲੈ ਕੇ ਆਉਂਦੇ ਆ, ਜਦੋਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਆਂਢੀ ਗੁਆਂਢੀ, ਉਹਨਾਂ ਦੇ ਘਰ ਰੌਲਾ ਪੈਣਾ ਸ਼ੁਰੂ ਹੋ ਜਾਂਦਾ। ਉਹ ਜਿਹੜਾ ਬਾਬਾ ਲਗਾਤਾਰ ਉਹਨਾਂ ਨੂੰ ਕਹਿੰਦਾ ਰਹਿੰਦਾ ਕਿ ਮੈਂ ਇਹਨੂੰ ਠੀਕ ਕਰ ਦੂੰਗਾ। ਪਿੰਡ ਦੇ ਲੋਕ ਇਕੱਠੇ ਹੁੰਦੇ ਆ ਵਿੱਚ, ਫਿਰ ਉੱਥੇ ਜਿਹੜੀ ਆ ਸਰਪੰਚ ਵੀ ਪਹੁੰਚ ਜਾਂਦੀ ਆ ਪਿੰਡ ਦੀ, ਸ਼੍ਰੇਸ਼ਟਾ ਦੇਵੀ ਨਾਮ ਸੀਗਾ ਸਰਪੰਚ ਦਾ। ਤੇ ਜਦੋਂ ਸਰਪੰਚ ਉੱਥੇ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਇਹ ਤਾਂ ਇਹਨੇ ਮਾਰ ਦਿੱਤੀ ਹੈ ਤੇ ਇਹ ਹਾਲੇ ਵੀ ਅੰਧ ਵਿਸ਼ਵਾਸ ਦੇ ਵਿੱਚ ਇਹਨਾਂ ਦੇ ਘਰ ਦੇ ਫਸੇ ਪਏ ਆ। ਤੇ ਉਹ ਫਿਰ ਨਾਲ ਦੀ ਨਾਲ ਸਮਝਦਾਰੀ ਵਰਤ ਕੇ ਪੁਲਿਸ ਨੂੰ ਫੋਨ ਕਰਦੀ ਹੈ। ਹੁਣ ਮੌਕੇ ਤੇ ਫਿਰ ਉੱਥੇ ਪੁਲਿਸ ਆਉਂਦੀ ਆ। ਪੁਲਿਸ ਆ ਕੇ ਉਹਨੂੰ ਦੇਖਦੀ ਆ, ਚੈੱਕ ਕਰਦੇ ਆ ਜਾਂ ਦੇਖਦੇ ਨੇ ਵੀ ਇਹ ਮਰੀ ਹੋਈ ਆ। ਤਾਂ ਉਹਦੇ ਘਰਦਿਆਂ ਦੇ ਬਿਆਨ ਲਏ ਜਾਂਦੇ ਆ, ਉਹਦੇ ਭਾਈ ਤੋਂ ਬਿਆਨ ਲਏ ਜਾਂਦੇ ਆ। ਜਦੋਂ ਸਾਰੀ ਗੱਲਬਾਤ ਦੱਸਦੇ ਆ ਤਾਂ ਉਹ ਬਾਬੇ ਨੂੰ ਅਰੈਸਟ ਕਰਦੇ ਆ ਫਿਰ ਪੁਲਿਸ ਵਾਲੇ। ਉਹ ਬਾਬਾ ਹਾਲੇ ਵੀ ਕਲੇਮ ਕਰ ਰਿਹਾ ਹੁੰਦਾ ਕਿ ਮੈਂ ਇਹਨੂੰ ਠੀਕ ਕਰ ਦੂੰਗਾ, ਪਰ ਪੁਲਿਸ ਵਾਲੇ ਨਹੀਂ ਮੰਨਦੇ ਉਹਦੀ ਇੱਕ ਵੀ, ਉਹਨੂੰ ਅਰੈਸਟ ਕਰਕੇ ਲੈ ਜਾਂਦੇ ਆ। ਉਹ ਫਿਰ ਜਿਹੜੀ ਉੱਥੇ ਡੈੱਡ ਬੋਡੀ ਆ, ਉਹਦੀਆਂ ਵੀ ਸਾਰੀਆਂ ਫੋਟੋਜ਼ ਵਗੈਰਾ ਲੈ ਕੇ ਉਹਨੂੰ ਵੀ ਫਿਰ ਉੱਥੋਂ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਾਂਦਾ ਤੇ ਜਿਹੜਾ ਬਾਬਾ ਉਹਨੂੰ ਅਰੈਸਟ ਕਰ ਲਿਆ ਜਾਂਦਾ। ਬਿਆਨ ਵੀ ਹੋ ਗਏ, ਸਾਰਾ ਕੁਝ ਹੋ ਜਾਂਦਾ। ਹੁਣ ਅੱਗੇ ਜਿਹੜਾ ਬਾਬੇ ਦੀਆਂ ਜਿਹੜੀਆਂ ਹੋਰ ਚੀਜ਼ਾਂ ਹੁੰਦੀਆਂ ਨੇ, ਬਲੋਂਗਿੰਗਸ ਲਾ ਲਓ, ਜਿਵੇਂ ਜਿਹੜੀ ਚਿਮਟਾ ਹੁੰਦਾ ਤੇ ਇੱਕ ਜਿਹੜੀ ਉਹਦੀ ਸੰਗਲ ਹੁੰਦਾ ਜਿਹਦੇ ਨਾਲ ਉਹਨੇ ਮਾਰਿਆ ਹੁੰਦਾ ਉਹਨੂੰ ਸਾਰੀ ਰਾਤ, ਹੈ ਨਾ, ਉਹ ਵੀ ਪੁਲਿਸ ਚੱਕਦੀ ਆ, ਉਹਨੂੰ ਘਰ ਦੇ ਦਿੰਦੇ ਆ ਪੁਲਿਸ ਨੂੰ ਵੀ ਇਹਨਾਂ ਨਾਲ ਇਹਨੇ ਕੁੱਟਿਆ, ਸਾਰਾ ਕੁਝ ਦੱਸਦੇ ਆ। ਉਹ ਵੀ ਫਿਰ ਲੈ ਕੇ ਪੁਲਿਸ ਵਾਲੇ ਲੈ ਜਾਂਦੇ ਆ, ਉਹਨੂੰ ਵੀ ਲੈਬ ਦੇ ਵਿੱਚ ਭੇਜਿਆ ਜਾਂਦਾ। ਤੇ ਇੱਕ ਬਾਬੇ ਦੀ ਸ਼ਰਟ ਹੁੰਦੀ ਹੈ ਜਿਹਦੇ ਉੱਤੇ ਖੂਨ ਦੇ ਕਾਫੀ ਜ਼ਿਆਦਾ ਦਾਗ ਹੁੰਦੇ ਆ, ਉਹ ਵੀ ਫਿਰ ਲੈਬ ਦੇ ਵਿੱਚ ਜਾਂਦੀ ਆ। ਜਦੋਂ ਚੈੱਕ ਕੀਤਾ ਜਾਂਦਾ, ਉਹਦੇ ਵੀ ਜਿਹੜੇ ਖੂਨ ਦੇ ਸੈਂਪਲ ਹੁੰਦੇ ਆ, ਉਹ ਜਿਹੜੀ ਲਤਾ ਦੇਵੀ ਆ ਉਹਦੇ ਖੂਨ ਦੇ ਨਾਲ ਮਿਲ ਜਾਂਦੇ ਆ। ਹੁਣ ਇਹ ਕਲੀਅਰ ਹੋ ਜਾਂਦਾ ਕਿ ਬਾਬਾ ਇਹਨੂੰ ਕੁੱਟ ਮਾਰ ਰਿਹਾ ਸੀਗਾ, ਕਿਉਂਕਿ ਬਾਬੇ ਦੇ ਆਪਣੇ ਵੀ ਬਲੱਡ ਲੱਗਿਆ ਹੁੰਦਾ ਸ਼ਰਟ ਤੇ।
ਤੇ ਜਦੋਂ ਇਹ ਕੇਸ ਅੱਗੇ ਵਧ ਰਿਹਾ ਹੁੰਦਾ ਤੇ ਬਾਬਾ ਸਾਰੀ ਗੱਲ ਮੁੱਕਰ ਜਾਂਦਾ। ਉਹ ਕਹਿੰਦਾ ਕਿ ਮੈਂ ਤਾਂ ਮਾਰਿਆ ਹੀ ਨਹੀਂ, ਨਾ ਮੇਰੇ ਸੰਗਲ ਨੇ, ਕੋਈ ਗੱਲ, ਸਾਰੀਆਂ ਗੱਲਾਂ ਜਦੋਂ ਮੁੱਕਰ ਜਾਂਦਾ। ਤੇ ਪੋਸਟਮਾਰਟਮ ਦੀ ਰਿਪੋਰਟ ਵੀ ਆਉਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਲਿਖਿਆ ਹੁੰਦਾ ਵੀ ਜਿਹੜਾ ਇਹਦੀ ਡੈਥ ਦਾ ਕਾਰਨ ਆ, ਉਹ ਸ਼ੌਕ 'ਚ ਜਾ ਕੇ ਡੈਥ ਹੋਣ ਹੋਈ ਹੈ ਇਹਦੀ, ਇਹ ਸ਼ੌਕ 'ਚ ਚਲੀ ਗਈ। ਹੁਣ ਉਹ ਸ਼ੌਕ ਦਾ ਕਾਰਨ ਉਹਦਾ ਕੁੱਟਮਾਰ ਸੀ ਜਾਂ ਕੀ ਸੀ, ਉਹ ਹੁਣ ਡਾਕਟਰ ਕਲੀਅਰ ਨਹੀਂ ਕਰਦੇ। ਬਸ ਉਹਦੇ ਵਿੱਚ ਲਿਖਿਆ ਹੁੰਦਾ ਕਿ ਇਹਦੀ ਸ਼ੌਕ ਨਾਲ ਡੈਥ ਹੋਈ ਆ, ਵੀ ਹੋ ਸਕਦਾ ਕਿ ਇਹਦੇ ਨਾਲ ਇੰਨੀ ਕੁੱਟਮਾਰ ਹੋਈ ਆ ਤਾਂ ਇਹ ਸ਼ੌਕ ਚਲੀ ਗਈ ਹੋਵੇ। ਹੁਣ ਬਾਬੇ ਨੂੰ ਪਹਿਲਾਂ ਤਿੰਨ ਸੌ ਦੋ ਦੇ ਪਰਚੇ ਦੇ ਵਿੱਚ ਅੰਦਰ ਕੀਤਾ ਜਾਂਦਾ, ਪਰ ਬਾਬਾ ਜਦੋਂ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉੱਥੇ ਆਪਣੇ ਵਕੀਲ ਦੇ ਥਰੂ ਅਦਾਲਤ ਦੇ ਵਿੱਚ ਕਹਿੰਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਜਾਂ ਚਿਮਟਾ ਜਾਂ ਸਾਰਾ ਸਮਾਨ ਇਹ ਮੇਰਾ ਨਹੀਂ ਹੈ, ਕਿਉਂਕਿ ਉਹਦੇ ਵਿੱਚ ਬਾਬੇ ਦੇ ਫਿੰਗਰਪ੍ਰਿੰਟਸ ਦੇ ਨਾਲ ਨਾਲ ਉਹਦੇ ਘਰਦਿਆਂ ਦੇ ਵੀ ਹੁੰਦੇ ਆ। ਹੁਣ ਇਹ ਸਾਬਤ ਕਰਨਾ ਔਖਾ ਹੋ ਜਾਂਦਾ ਕਿ ਵੀ ਇਹ ਉਹਦੇ ਆ। ਇੱਦਾਂ ਕਰਦੇ ਕਰਾਉਂਦੇ ਸਬੂਤਾਂ ਦੀ ਕਮੀ ਹੋਣ ਕਰਕੇ ਜਾਂ ਬਾਬੇ ਦੇ ਮੁੱਕਰਨ ਕਰਕੇ ਉਹ ਫਿਰ ਜਿਹੜਾ ਉਹਦਾ ਤਿੰਨ ਸੌ ਦੋ ਦਾ ਪਰਚਾ ਉਹ ਤਿੰਨ ਸੌ ਚਾਰ ਦੇ ਵਿੱਚ ਕਨਵਰਟ ਹੋ ਜਾਂਦਾ। ਹੁਣ ਤਿੰਨ ਸੌ ਦੋ ਦੇ ਪਰਚੇ ਦੇ ਵਿੱਚ ਜਿਹੜਾ ਹੁੰਦਾ ਸਜ਼ਾ ਮੌਤ ਵਗੈਰਾ ਹੋਣੀ ਜਾਂ ਇੱਦਾਂ ਦਾ ਇੱਦਾਂ ਦੀਆਂ ਸਜ਼ਾਵਾਂ ਮਿਲਦੀਆਂ ਨੇ, ਕਿਉਂਕਿ ਤਿੰਨ ਸੌ ਦੋ ਮਰਡਰ ਦਾ ਕੇਸ ਹੁੰਦਾ ਹੈ ਨਾ। ਤੇ ਪਰ ਹੁਣ ਉਹ ਤਿੰਨ ਸੌ ਚਾਰ 'ਚ ਕਨਵਰਟ ਹੁੰਦਾ, ਜਿਹਦੇ 'ਚ ਕੁੱਟਮਾਰ ਵਗੈਰਾ ਇੱਦਾਂ ਉਹਨੂੰ ਛੋਟੇ ਲੈਵਲ 'ਤੇ ਆ ਜਾਂਦਾ ਅਤੇ ਉਹਦੇ ਵਿੱਚ ਕੋਈ ਬਾਹਲੀ ਜ਼ਿਆਦਾ ਸਜ਼ਾ ਨਹੀਂ ਹੁੰਦੀ। ਬਾਬੇ ਦਾ ਹੁਣ ਕੇਸ ਚੱਲ ਰਿਹਾ ਅਤੇ ਉਹਨੇ ਅੱਗੇ ਵੀ ਜਿਹੜਾ ਸੈਸ਼ਨ ਕੋਰਟ ਸੀਗਾ ਉਹਨੇ ਤਿੰਨ ਸੌ ਚਾਰ ਦਾ ਕਰਤਾ ਸੀ, ਉਹਦੇ ਘਰ ਦੇ ਅਗਲੀ ਕੋਰਟ 'ਚ ਵੀ ਗਏ ਹੁਣ, ਅਤੇ ਉੱਥੇ ਵੀ ਬਾਬਾ ਇਹੀ ਗੱਲਾਂ ਕਹਿ ਰਿਹਾ ਕਿ ਮੈਂ ਉਹਨੂੰ ਮਾਰਿਆ ਨਹੀਂ ਹੈ, ਮੈਂ ਕੁੱਟਮਾਰ ਜ਼ਰੂਰ ਕੀਤੀ ਸੀ ਪਰ ਮੈਂ ਮਾਰਿਆ ਨਹੀਂ ਹੈਗਾ, ਅਤੇ ਜਿਹੜੇ ਉਹ ਚਿਮਟੇ ਵਗੈਰਾ ਨੇ ਉਹ ਵੀ ਮੇਰੇ ਨਹੀਂ, ਉਹ ਇਹਨਾਂ ਦੇ ਘਰਦਿਆਂ ਦੇ ਸੀ। ਉਹ ਪੁਲਿਸ ਨੂੰ ਇੱਕ ਹੋਰ ਵੀ ਕਹਿੰਦਾ ਕਿ ਜਿਹੜੀ ਇਹ ਲਤਾ ਦੇਵੀ ਸੀਗੀ, ਇਹਨੇ ਆਪਣਾ ਸਿਰ ਸੀਗਾ ਜਿਹੜਾ ਆਪੇ ਧਰਤੀ ਨਾਲ ਮਾਰਿਆ, ਆਪਣੇ ਚਿਮਟੇ ਨੇ ਆਪ ਹੀ ਮਾਰੇ, ਮੈਂ ਤਾਂ ਹੱਥ ਵੀ ਨਹੀਂ ਲਾਇਆ ਇਹਨੂੰ। ਸਾਰੀਆਂ ਗੱਲਾਂ ਮੁੱਕਰ ਜਾਂਦਾ ਹੁਣ ਉਹ। ਹੁਣ ਦੇਖੋ, ਇੱਕ ਬਾਬਾ ਕਿਸੇ ਲੇਡੀ ਨੂੰ ਬੱਸ ਦੇ ਵਿੱਚ ਮਿਲਿਆ, ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਇਆ, ਹੈ ਨਾ। ਉਹ ਗੱਲਾਂ ਦੇ ਵਿੱਚ ਇੰਨੀ ਜ਼ਿਆਦਾ ਆ ਗਈ, ਇੰਨੀ ਭੋਲੀ ਸੀ ਵਿਚਾਰੀ ਵੀ ਮੇਰੇ ਘਰ ਦਾ ਸਾਰਾ ਕੁਝ ਠੀਕ ਹੋ ਜੂ, ਇੱਦਾਂ ਇੱਦਾਂ। ਇਹ ਲੋਕ ਇੱਦਾਂ ਹੀ ਫਸਾਉਂਦੇ ਆ। ਉਹ ਉਹਨੂੰ ਐਂ ਹੋਗਾ ਕਿ ਮੇਰਾ ਘਰ ਠੀਕ ਹੋ ਜਾਊਗਾ, ਧਰਮ ਦੇ ਨਾਮ 'ਤੇ ਇਹਨਾਂ ਨੂੰ ਫਸਾ ਕੇ ਵਿਚਾਰੀ ਦੇ ਘਰੇ ਆ ਕੇ ਉਹਨੂੰ ਉਹਦੇ ਘਰੇ ਹੀ ਮਾਰ ਦਿੱਤਾ ਜਾਂਦਾ ਅਤੇ ਘਰ ਦੇ ਦੋ ਤਿੰਨ ਦਿਨ ਉਹਦੀ ਕੁੱਟਮਾਰ ਹੁੰਦੀ ਰਹਿੰਦੀ ਆ। ਉਹ ਅੰਧ ਵਿਸ਼ਵਾਸ ਦੇ ਵਿੱਚ ਇੰਨੇ ਫਸੇ ਹੁੰਦੇ ਆ ਕਿ ਇਹਦੇ ਵਿੱਚ ਤਾਂ ਭੂਤ ਆ ਗਈ, ਅੱਗੇ ਨਾ ਕਦੇ ਪਿੱਛੇ ਉਹਦੇ ਭੂਤ ਨਹੀਂ ਆਈ, ਉਹ ਬਾਬਾ ਆਇਆ, ਪਤਾ ਨਹੀਂ ਕੀ ਸਿਸਟਮ ਬਣਦਾ ਇਹਨਾਂ ਦਾ। ਉਹ ਦਿਮਾਗੀ ਜਿਹੜਾ ਬੰਦੇ ਨੂੰ ਇੰਨਾ ਜ਼ਿਆਦਾ ਵੱਸ ਦੇ ਵਿੱਚ ਕਰ ਲੈਂਦੇ ਆ ਕਿ ਇਹੋ ਜਿਹਾ ਕੁਛ ਕਰਨ ਲਾ ਦਿੰਦੇ ਆ। ਉਹ ਬਹੁਤ ਜ਼ਿਆਦਾ ਸ਼ਾਤਰ ਹੁੰਦੇ ਆ ਜਿਹੜੇ ਇੱਦਾਂ ਦੇ ਬਾਬੇ ਵਗੈਰਾ ਹੁੰਦੇ ਆ। ਤਾਂ ਹੀ ਕਹਿੰਦੇ ਹੁੰਦੇ ਆ ਕਿ ਅੰਧ ਵਿਸ਼ਵਾਸ 'ਚ ਇਹਨਾਂ ਲੋਕਾਂ ਤੋਂ ਬਚਣਾ ਚਾਹੀਦਾ। ਜੇ ਕਿਸੇ ਨੇ ਧਰਮ ਵਾਲੇ ਰਸਤੇ 'ਤੇ ਵੀ ਚੱਲਣਾ ਨਾ, ਉਹ ਬੰਦਾ ਆਪਣੀ ਖੋਜ ਕਰੇ, ਆਪ ਪੜ੍ਹੇ, ਹੈ ਨਾ, ਧਰਮ ਗ੍ਰੰਥਾਂ ਨੂੰ ਪੜ੍ਹੇ, ਆਪਣਾ ਆਪ ਉਹ ਕਰ ਸਕਦਾ। ਕਿਸੇ ਤੋਂ ਕਰਾਉਂਗੇ ਜਦੋਂ ਤੁਸੀਂ, ਉਹ ਤੁਹਾਨੂੰ ਆਪਣੇ ਮਗਰ ਲਾ ਕੇ ਪੈਸੇ ਲੁੱਟਣ ਤੱਕ ਹੀ ਜਾਊਗਾ ਤੁਹਾਡੇ। ਠੀਕ ਹੈ ਜੀ। ਤੇ ਇਹ ਸੀ ਜੀ ਅੱਜ ਦੀ ਸਟੋਰੀ। ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।